ਸਾਰਿਆਂ ਦਾ ਮੇਰੇ YouTube channel Avleen Study ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਪਹਿਲਾਂ ਆਪਣੇ ਇੱਕ ਸੌ ਤੀਹ ਪ੍ਰਸ਼ਨ ਹੋ ਚੁੱਕੇ ਆ ਤੇ ਅੱਜ ਜੋ ਨਵਾਂ ਲੈਕਚਰ ਲੈ ਕੇ ਆਇਆ ਛੇਵਾਂ, ਇਹਦੇ ਵਿੱਚ ਤੀਹ ਪ੍ਰਸ਼ਨ ਹੋਰ ਹੋਣਗੇ ਜਿਹੜੇ ਕਿ ਤੁਹਾਡੇ ਮਾਸਟਰ ਕੈਡਰ, U G C ਜਾਂ E T T ਜਾਂ ਹੋਰ ਗੌਰਮੈਂਟ ਜਾਂ P S S B ਦੇ ਐਗਜ਼ਾਮ ਲਈ ਬਹੁਤ ਹੀ ਲਾਭਦਾਇਕ ਹੋਣਗੇ। ਤੁਸੀਂ ਇਹ ਲੈਕਚਰ ਮਿਸ ਨਾ ਕਰਨਾ। ਤੇ ਮੈਂ ਵਧਾਂਗਾ ਪਹਿਲੇ ਪ੍ਰਸ਼ਨ ਵੱਲ। ਪਹਿਲਾ ਪ੍ਰਸ਼ਨ ਹੈ ਜੀ, ਬੁੱਧ ਸਿੰਘ ਨੇ ਅਹਿਮਦ ਦੇ ਕਿਹੜੇ ਕਿੱਸੇ ਨੂੰ ਉੱਤਮ ਮੰਨਿਆ? ਅਹਿਮਦ ਯਾਰ ਦੇ ਕਿਹੜੇ ਕਿੱਸੇ ਨੂੰ? ਬਾਬਾ ਬੁੱਧ ਦੇ, ਬਾਬਾ ਬੁੱਧ ਸਿੰਘ ਦੀ ਗੱਲ ਹੋ ਰਹੀ ਆ। ਇਹਦੇ ਬਾਬਾ ਬੁੱਧ ਸਿੰਘ ਦੇ ਕਿਹੜੇ ਕਿੱਸੇ ਨੂੰ ਉੱਤਮ ਮੰਨਿਆ ਹੈ? ਇਹਦੇ ਵਿੱਚ ਜੋ ਆਪਸ਼ਨ ਹੈ ਰਾਜ ਬੀਬੀ, ਕਾਮਰੂਪ, ਹੀਰ ਤੇ ਸ਼ੀਰੀ ਫਰਿਆਦ। ਇਹਦੇ ਵਿੱਚ ਜਿਹੜੀ ਪਹਿਲੀ ਆਪਸ਼ਨ ਹੈ ਰਾਜ ਬੀਬੀ, ਇਹ ਬਿਲਕੁਲ ਸਹੀ ਹੈ। ਜਿਹੜੇ ਵਿਦਿਆਰਥੀਆਂ ਨੇ ਸੋਚਿਆ ਸੀ ਉਹ ਉਹਨਾਂ ਦਾ ਉੱਤਰ ਬਿਲਕੁਲ ਸਹੀ ਹੈ। ਮੈਂ ਵਧਾਂਗਾ ਅਗਲੇ ਪ੍ਰਸ਼ਨ ਵੱਲ। ਪੰਜਾਬੀ ਵਿੱਚ ਪ੍ਰਗਤੀਵਾਦੀ ਲਹਿਰ ਦੀ ਸ਼ੁਰੂਆਤ ਕਦੋਂ ਹੋਈ ਆ? ਇਹ ਜਿਹੜੀਆਂ ਆਪਸ਼ਨ ਨੇ ਉੱਨੀ ਸੌ ਪੈਂਤੀ, ਉੱਨੀ ਸੌ ਚਾਲੀ, ਉੱਨੀ ਸੌ ਪੰਤਾਲੀ ਤੇ ਉੱਨੀ ਸੌ ਪੰਜਾਹ। ਜਿਹੜੇ ਵਿਦਿਆਰਥੀਆਂ ਨੇ ਪਹਿਲੀ ਆਪਸ਼ਨ ਉੱਨੀ ਸੌ ਪੈਂਤੀ ਚੂਜ਼ ਕੀਤੀ ਆ, ਬਿਲਕੁਲ ਸਹੀ ਆ। ਪ੍ਰਗਤੀਵਾਦੀ ਲਹਿਰ ਉੱਨੀ ਸੌ ਪੈਂਤੀ ਤੋਂ ਸ਼ੁਰੂ ਹੋਈ ਸੀ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਸ਼ਿਵ ਕੁਮਾਰ ਬਟਾਲਵੀ ਦੇ ਮਰਨ ਤੋਂ ਬਾਅਦ ਕਿਸ ਯੂਨੀਵਰਸਿਟੀ ਨੇ ਅਲਵਿਦਾ ਕਾਵਿ ਸੰਗ੍ਰਹਿ ਛਪਵਾਇਆ ਸੀ? ਸ਼ਿਵ ਕੁਮਾਰ ਬਟਾਲਵੀ ਦਾ ਜੋ ਦੇਹਾਂਤ ਹੋਇਆ ਸੀ, ਇਹ ਤਾਂ ਤੁਹਾਨੂੰ ਪਤਾ ਹੀ ਹੋਣਾ ਕਿ ਉਹਨਾਂ ਦਾ ਜਿਗਰ ਦੀ ਬਿਮਾਰੀ ਕਰਕੇ ਦੇਹਾਂਤ ਹੋਇਆ ਸੀਗਾ। ਤੇ ਉਹ ਜਿਹੜੀ ਇਹਨਾਂ ਦੇ ਇਹਦੇ ਵਿੱਚ ਪਹਿਲਾਂ ਆਪਸ਼ਨ ਦੀ ਗੱਲ ਕਰਾਂ, ਪੰਜਾਬ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ। ਇਹ ਜਿਹੜੀ ਚੌਥੀ ਆਪਸ਼ਨ ਆ ਬੱਚਿਓ, ਉਹ ਬਿਲਕੁਲ ਸਹੀ ਆ। ਸ਼੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਜੋ ਅਲਵਿਦਾ ਕਾਵਿ ਸੰਗ੍ਰਹਿ ਸੀ ਸ਼ਿਵ ਕੁਮਾਰ ਬਟਾਲਵੀ ਦੇ ਮਰਨ ਤੋਂ ਬਾਅਦ ਉਹਨਾਂ ਨੇ ਛਪਵਾਇਆ ਸੀ। ਤੇ ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਸ਼ਿਵ ਕੁਮਾਰ ਬਟਾਲਵੀ ਦਾ ਜੋ ਜਨਮ ਹੋਇਆ ਸੀ ਉੱਨੀ ਸੌ ਸੈਂਤੀ ਵਿੱਚ ਹੋਇਆ ਸੀ। ਤੇ ਜਦੋਂ ਵੀ ਇਹਨਾਂ ਦੀ ਤੁਸੀਂ ਦੇਹਾਂਤ ਦੀ ਗੱਲ ਕਰਨੀ ਹੈ ਤਾਂ ਇਹਨੂੰ ਉਲਟਾ ਕਰ ਦੇਣਾ ਵਾ, ਜਿਵੇਂ ਸੈਂਤੀ ਆ, ਸੱਤ ਅੱਗੇ ਕਰ ਲਿਓ ਤੇ ਤਿੰਨ ਪਿੱਛੇ ਹੋ ਜਾਏਗਾ, ਤਾਂ ਉੱਨੀ ਸੌ ਤਿਹੱਤਰ ਇਹਨਾਂ ਦਾ ਕੀ ਬਣ ਜਾਏਗਾ? ਦੇਹਾਂਤ। ਸੋ ਵਧਾਂਗੇ ਅਗਲੇ ਪ੍ਰਸ਼ਨ ਵੱਲ। ਸ਼ਿਵ ਕੁਮਾਰ ਬਟਾਲਵੀ ਨੂੰ ਸ਼ੈਲੇ ਕੀਟਸ ਕਿਹਾ ਜਾਂਦਾ ਹੈ। ਲੂਣਾ ਜੋ ਇਹਨਾਂ ਦੀ ਇੱਕ ਉੱਤਮ ਰਚਨਾ ਸੀ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਸ਼ਹਿਰ ਅਤੇ ਗ੍ਰਾਂ ਲਈ ਕਿਸ ਸਾਹਿਤਕਾਰ ਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ ਹੈ? ਸਾਹਿਤ ਅਕਾਦਮੀ ਅਵਾਰਡ, ਇਹਦੇ ਵਿੱਚ ਮਾਸਟਰ ਕੈਡਰ ਵਿੱਚ ਹਮੇਸ਼ਾ ਕੋਈ ਨਾ ਕੋਈ ਪ੍ਰਸ਼ਨ ਆਉਂਦਾ ਹੀ ਹੈ। ਸੋ ਸਾਹਿਤ ਅਕਾਦਮੀ ਦੇ ਜੋ ਵੀ ਅਵਾਰਡ ਨੇ ਤੁਸੀਂ ਜ਼ਰੂਰ ਯਾਦ ਰੱਖਣਾ। ਇਹ ਜਿਹੜੀ ਆਪਸ਼ਨ ਹੈ ਕੁਲਵੰਤ ਸਿੰਘ ਵਿਰਕ, ਤੇਜਾ ਸਿੰਘ, ਸੰਤੋਖ ਸਿੰਘ ਧੀਰ, ਸੁਜਾਨ ਸਿੰਘ। ਇਹ ਵੀ ਆਪਸ਼ਨ ਨਹੀਂ ਹੈ, ਇਹ ਵੀ ਨਹੀਂ ਹੈ ਤੇ ਇਹ ਵੀ ਨਹੀਂ ਹੈ, ਤੇ ਜੋ ਹੈ ਸਹੀ ਆਪਸ਼ਨ ਹੈ ਸੁਜਾਨ ਸਿੰਘ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਗੁਰਬਾਣੀ ਭਾਵਾਰਥ ਕਿਸ ਦੇ ਦੁਆਰਾ ਰਚਿਤ ਹੈ? ਸਾਹਿਬ ਸਿੰਘ, ਤੇਜਾ ਸਿੰਘ, ਪਿਆਰਾ ਸਿੰਘ, ਪਦਮ ਜਾਂ ਭਾਈ ਕਾਹਨ ਸਿੰਘ ਨਾਭਾ। ਗੁਰਬਾਣੀ ਭਾਵਾਰਥ ਜੋ ਹੈ ਉਹ ਭਾਈ ਕਾਹਨ ਸਿੰਘ ਨਾਭਾ ਦੁਆਰਾ ਰਚਿਤ ਹੈ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਹੀਰ ਰਾਂਝੇ ਦੇ ਕਿੱਸੇ ਵਿੱਚ ਕਿਸ ਨੇ ਕੁਰਾਨ ਦੀਆਂ ਆਇਤਾਂ ਦੀ ਖੁੱਲ੍ਹ ਕੇ ਵਰਤੋਂ ਕੀਤੀ ਹੈ? ਇਹਦੇ ਵਿੱਚ ਜਿਹੜੀਆਂ ਆਪਸ਼ਨ ਨੇ ਅਲੀ ਹੈਦਰ ਨੇ, ਕਿਸ਼ਨ ਸਿੰਘ ਨੇ, ਅਹਿਮਦ ਯਾਰ ਨੇ ਜਾਂ ਕਾਦਰ ਯਾਰ ਨੇ।
ਇਹਦੇ ਵਿੱਚ ਜੋ ਪਹਿਲੀ ਆਪਸ਼ਨ ਆ, ਉਹ ਬਿਲਕੁਲ ਸਹੀ ਹੈ। ਅਲੀ ਹੈਦਰ ਨੇ ਕੁਰਾਨ ਦੀਆਂ ਆਇਤਾਂ ਦੀ ਖੁੱਲ੍ਹ ਕੇ ਵਰਤੋਂ ਹੀਰ ਰਾਂਝੇ ਦੇ ਕਿੱਸੇ ਵਿੱਚ ਕੀਤੀਆਂ ਨੇ। ਕਿਸਨੇ ਕਿੱਸਾ ਸੱਸੀ ਪੁੰਨੂ ਵਿੱਚ ਕੁਰਾਨ ਦੀਆਂ ਆਇਤਾਂ ਨੂੰ ਹੂਬਹੂ ਵਰਤਿਆ? ਆਪਸ਼ਨ ਹੈ ਹਾਸ਼ਮ, ਕਾਦਰਯਾਰ, ਬੇਬਲ ਜਾਂ ਫਿਰ ਭਗਵਾਨ ਸਿੰਘ। ਇਹਦੇ ਵਿੱਚ ਜਿਹੜੇ ਬੱਚੇ ਹਨ ਸੋਚ ਰਹੇ ਆ ਥਰਡ ਆਪਸ਼ਨ, ਉਹ ਬਿਲਕੁਲ ਸਹੀ ਆ। ਬੇਬਲ ਨੇ ਕਿੱਸਾ ਜੋ ਸੱਸੀ ਪੁੰਨੂ ਦੀ, ਪਹਿਲਾਂ ਮੈਂ ਹੀਰ ਰਾਂਝੇ ਦੀ ਗੱਲ ਕੀਤੀ ਸੀ, ਉਹਦੇ ਵਿੱਚ ਜੋ ਕੁਰਾਨ ਦੀਆਂ ਆਇਤਾਂ ਵਰਤੀਆਂ ਸੀ, ਉਹ ਅਲੀ ਹੈਦਰ ਨੇ ਸੀਗੀਆਂ ਵਰਤੀਆਂ ਅਤੇ ਸਭ ਜ਼ਿਆਦਾ, ਅਤੇ ਜਿਹੜੀਆਂ ਹੂਬਹੂ ਕੁਰਾਨ ਦੀਆਂ ਆਇਤਾਂ ਸੱਸੀ ਪੁੰਨੂ ਵਿੱਚ ਵਰਤੀਆਂ ਨੇ, ਉਹ ਨੇ ਬੇਬਲ ਨੇ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਆਈ ਸੀ ਨੰਦਾ ਨਾਵਲ ਹੈ। ਆਈ ਸੀ ਨੰਦਾ ਤੋਂ ਦੇਖੋ ਨਾਟਕ ਇਕਾਂਗੀਆਂ ਤਾਂ ਜ਼ਰੂਰ ਯਾਦ ਆ ਜਾਂਦੀਆਂ ਨੇ। ਇਹਦੇ ਵਿੱਚ ਇੱਕ ਨਾਵਲ ਆ ਅਤੇ ਇਹ 'ਚ ਆਪਸ਼ਨ ਹੈ ਲੋਹਾ ਕੁੱਟ, ਇਹ ਬਲਵੰਤ ਗਾਰਗੀ ਦਾ ਜੀ ਨਾਟਕ ਹੈ, ਮੁਰਾਦ, ਭਵਾਨੀ ਅਤੇ ਸ਼ੇਖਰ। ਇਹਦੇ ਜਿਹੜੀ ਦੂਜੀ ਆਪਸ਼ਨ ਆ ਮੁਰਾਦ, ਉਹ ਬਿਲਕੁਲ ਸਹੀ ਆ। ਆਈ ਸੀ ਨੰਦਾ ਨਾਵਲ ਸੀ ਮੁਰਾਦ, ਇਹ ਜ਼ਰੂਰ ਯਾਦ ਰੱਖਣਾ ਵਾ। ਪੁਆਧੀ ਉਪਭਾਸ਼ਾ ਦਾ ਵਿਆਕਰਨ ਕਿਸਨੇ ਤਿਆਰ ਕੀਤਾ? ਬਲਵੀਰ ਸਿੰਘ ਸੰਧੂ, ਹਰਕੀਰਤ ਸਿੰਘ, ਜੀ ਬੀ ਸਿੰਘ, ਜੀਤ ਸਿੰਘ ਜੋਸ਼ੀ। ਇਹਦੇ ਜਿਹੜੀ ਪਹਿਲੀ ਆਪਸ਼ਨ ਆ ਬਲਵੀਰ ਸਿੰਘ ਸੰਧੂ, ਉਹ ਬਿਲਕੁਲ ਸਹੀ ਹੈ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਪੰਜਾਬੀ ਦਾ ਰੂਪਾਂਤਰੀ ਵਿਆਕਰਨ ਕਿਸ ਦੀ ਰਚਨਾ ਹੈ? ਮਾਸਟਰ ਕੈਡਰ ਸੈਂਤੀ ਸੌ ਚਾਰ ਵਿੱਚ ਵੀ ਆਇਆ ਸੀ ਪ੍ਰਸ਼ਨ। ਤੇ ਆਪਸ਼ਨ ਹੈ ਬਲਵੀਰ ਸਿੰਘ ਸੰਧੂ, ਹਰਕੀਰਤ ਸਿੰਘ, ਜੀ ਬੀ ਸਿੰਘ ਤੇ ਜੀਤ ਸਿੰਘ ਜੋਸ਼ੀ। ਇਹ ਜਿਹੜੀ ਦੂਜੀ ਆਪਸ਼ਨ ਹੈ ਹਰਕੀਰਤ ਸਿੰਘ, ਉਹ ਬਿਲਕੁਲ ਸਹੀ ਹੈ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਕਿਸ ਨਾਵਲਕਾਰ ਨੂੰ ਨਾਨਕ ਸਿੰਘ ਦਾ ਉੱਤਰਾਧਿਕਾਰੀ ਕਿਹਾ ਜਾਂਦਾ ਹੈ? ਇਹ ਜੋ ਆਪਸ਼ਨ ਹੈ ਜਸਵੰਤ ਕੰਵਲ, ਗੁਰਦਿਆਲ ਸਿੰਘ, ਦਲੀਪ ਕੌਰ ਟਿਵਾਣਾ, ਨਿਰੰਜਨ ਤਸਨੀਮ। ਇਹ ਸਾਰੇ ਸਾਰੇ ਇੱਕ ਵਧੀਆ ਨਾਵਲਕਾਰ ਨੇ ਜਿਨ੍ਹਾਂ ਦਾ ਵੀ ਮੈਂ ਨਾਮ ਲਿਆ। ਤੇ ਜੋ ਨਾਨਕ ਸਿੰਘ ਦਾ ਉੱਤਰਾਧਿਕਾਰੀ ਮੰਨਿਆ ਜਾਂਦਾ, ਉਹ ਮੰਨਿਆ ਜਾਂਦਾ ਜਸਵੰਤ ਕੰਵਲ ਨੂੰ। ਜਿਵੇਂ ਕਿ ਆਪਾਂ ਪੂਰਨ ਸਿੰਘ ਦਾ ਉੱਤਰਾਧਿਕਾਰੀ ਐਵੇਂ ਕਹਿ ਦਿੰਦੇ ਹਾਂ, ਤਾਂ ਉਹਨੂੰ ਆਪਾਂ ਭਾਈ ਦੀਵਾ ਦੀਵਾਨ ਸਿੰਘ ਕਾਲੇ ਪਾਣੀ ਨੂੰ ਬੋਲ ਦਿੰਦੇ ਹਾਂ। ਉਵੇਂ ਹੀ ਨਾਨਕ ਸਿੰਘ ਦਾ ਜੋ ਨਾਵਲਕਾਰ ਦੇ ਵਿੱਚ ਉੱਤਰਾਧਿਕਾਰੀ ਆ, ਜਸਵੰਤ ਕੰਵਲ ਨੂੰ ਮੰਨਿਆ ਜਾਂਦਾ। ਸ਼ਿਵ ਕੁਮਾਰ ਬਟਾਲਵੀ ਦਾ ਪੰਜਾਬੀ ਸਾਹਿਤ ਵਿੱਚ ਸੁਨਹਿਰਾ ਕਾਲ ਕੀ ਹੈ? ਇਹ ਜੋ ਆਪਸ਼ਨ ਹੈ ਜੀ ਉੱਨੀ ਸੌ ਪਚਵੰਜਾ ਤੋਂ ਉੱਨੀ ਸੌ ਸੱਠ, ਉੱਨੀ ਸੌ ਸੱਠ ਤੋਂ ਉੱਨੀ ਸੌ ਛਿਆਹਠ, ਉੱਨੀ ਸੌ ਸੱਤਰ ਤੋਂ ਉੱਨੀ ਸੌ ਪਝੱਤਰ, ਉੱਨੀ ਸੌ ਪਝੱਤਰ ਤੋਂ ਉੱਨੀ ਸੌ ਅੱਸੀ।
ਪੰਜਾਬੀ ਵਿੱਚ ਗਿਣਤੀ ਜ਼ਰੂਰ ਯਾਦ ਕਰ ਲਿਓ, ਪੇਪਰ ਵਿੱਚ ਪੇਪਰ ਪਾਉਣ ਵਾਲੇ ਦਾ ਪਤਾ ਨਹੀਂ ਕਿਸ ਤਰੀਕੇ ਨਾਲ ਪੇਪਰ ਸੈੱਟ ਕਰ ਦੇਵੇ, ਸੋ ਤੁਹਾਨੂੰ ਇਹ ਵੀ ਆਉਣਾ ਚਾਹੀਦਾ। ਇਹਦੇ ਵਿੱਚ ਜਿਹੜੀ ਦੂਜੀ ਆਪਸ਼ਨ ਆ ਉੱਨੀ ਸੌ ਛਿਆਹਠ, ਸੱਠ ਤੋਂ ਲੈ ਕੇ ਉੱਨੀ ਸੌ ਛਿਆਹਠ, ਉਹ ਬਿਲਕੁਲ ਸਹੀ ਹੈ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਇਹ ਵੀ ਮੈਨੂੰ ਦੱਸਣਾ ਕਿ ਕਿੱਸਾ ਇਹਦੇ ਵਿੱਚ ਜਿਵੇਂ ਸੁਨਹਿਰੀ ਕਾਲ ਮੈਂ ਪੁੱਛਿਆ ਤੁਹਾਨੂੰ ਸ਼ਿਵ ਕੁਮਾਰ ਬਟਾਲਵੀ ਦਾ ਪੰਜਾਬੀ ਦੇ ਵਿੱਚ ਕਿਹੜਾ ਕਿਹੜਾ ਸੀ, ਅਤੇ ਤੁਸੀਂ ਇਹ ਦੱਸਣਾ ਕਿ ਕਿੱਸਾ ਕਾਵਿ ਦਾ ਸੁਨਹਿਰੀ ਕਾਲ ਕਿਹੜਾ ਮੰਨਿਆ ਜਾਂਦਾ ਵਾ ਜਾਂ ਕਿਹੜੀ ਸਦੀ ਸੁਨਹਿਰੀ ਕਾਲ ਮੰਨੀ ਜਾਂਦੀ ਹੈ। ਠੀਕ ਹੈ, ਵਧਾਂਗੇ ਪ੍ਰਸ਼ਨ ਵੱਲ। ਮੋਹਨ ਸਿੰਘ ਦਾ ਇੱਕੋ ਇੱਕ ਕਹਾਣੀ ਸੰਗ੍ਰਹਿ ਕਿਹੜਾ ਵਾ? ਜੈਮੀਰ, ਨਿਕ ਨਨਕਾਇਨ, ਨਿੱਕੀ ਨਿੱਕੀ ਵਾਸ਼ਨਾ, ਕੁਲਫੀ। ਇਹ ਜ਼ਰੂਰ ਯਾਦ ਰੱਖਿਓ। ਜਿਵੇਂ ਕਿ ਤੁਹਾਨੂੰ ਮੈਂ ਨਾਵਲ ਪੁੱਛਿਆ ਸੀਗਾ ਆਈ ਸੀ ਨੰਦਾ ਦਾ, ਕਿਉਂਕਿ ਉਹ ਨਾਟਕ ਅਤੇ ਇਕਾਂਗੀ ਲਈ ਬਹੁਤ ਫੇਮਸ ਨੇ ਅਤੇ ਉਹਨਾਂ ਦਾ ਮੁਰਾਦ ਸੀ ਨਾਵਲ ਜੋ ਆਪਾਂ ਪਿੱਛੇ ਪੜ੍ਹ ਕੇ ਹਟੇ ਹਾਂ, ਅਤੇ ਉਵੇਂ ਮੋਹਨ ਸਿੰਘ ਦਾ ਇੱਕੋ ਇੱਕ ਕਹਾਣੀ ਕਹਾਣੀ ਸੰਗ੍ਰਹਿ ਉਹ ਹੈ ਨਿੱਕੀ ਨਿੱਕੀ ਵਾਸ਼ਨਾ। ਇਹ ਜ਼ਰੂਰ ਯਾਦ ਰੱਖਣਾ ਵਾ। ਠੀਕ ਹੈ। ਸ਼ੀਰਫੀ ਲਿਖਣ ਸਮੇਂ ਕਿਹੜੇ ਕਿਹੜੇ ਅੱਖਰ ਦੁਹਰਾਏ ਜਾਂਦੇ ਹਨ? ਦੇਖੋ, ਸ਼ੀਰਫੀ ਇੱਕ ਅਰਬੀ ਜੋ ਅੱਖਰਾਂ ਦੇ ਅੱਖਰਾਂ ਦਾ ਆਧਾਰ ਬਣਾ ਕੇ, ਠੀਕ ਹੈ, ਲਿਖੀ ਜਾਂਦੀ ਹੈ। ਜਿਵੇਂ ਆਪਾਂ ਪੱਟੀ ਲਿਖਦੇ ਹਾਂ, ਪੱਟੀ ਵਿੱਚ ਪੈਂਤੀ ਅੱਖਰ ਹੁੰਦੇ ਆ, ਊੜੇ ਤੋਂ ਲੈ ਕੇ ਜੋ ਵੀ ਆਪਣੇ ਪੈਂਤੀ ਲਾਸਟ ਅੱਖਰ ਆ ਨਾ ਉੱਥੇ ਰਾੜੇ ਤੱਕ, ਤਾਂ ਇਹ ਆਪਾਂ ਪੱਟੀ ਲਿਖਦੇ ਹਾਂ ਸਾਰੇ ਅੱਖਰਾਂ ਨੂੰ ਆਧਾਰ ਬਣਾ ਕੇ। ਅਤੇ ਜੋ ਆਪਣੇ ਪੱਟੀ ਲਿਖੀ ਹੋਈ ਆ ਗੁਰੂ ਅਮਰਦਾਸ ਜੀ ਅਤੇ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਨਾ, ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਅਤੇ ਉਸੀ ਤਰ੍ਹਾਂ ਸ਼ੀਰਫੀ ਵੀ ਹੈ। ਇਹਦੇ ਵਿੱਚ ਦੇਖੋ ਜਿਵੇਂ ਪੈਂਤੀ ਅੱਖਰ ਨੇ ਆਪਣੀ ਪੈਂਤੀ ਅੱਖਰੀ, ਇਹਦੇ ਵਿੱਚ ਹੁੰਦੇ ਆ ਅਠਾਈ ਅੱਖਰ। ਇਹਦੇ ਵਿੱਚ ਸਾਰੇ ਅੱਖਰਾਂ ਨੂੰ ਜਿਵੇਂ ਆਧਾਰ ਬਣਾ ਕੇ ਇੱਕ ਉਹ ਉਹਨੂੰ ਸ਼ੀਰ ਸ਼ੀਰਫੀ ਰਚੀ ਜਾਂਦੀ ਆ। ਅਤੇ ਉਹਦੇ ਵਿੱਚ ਅਠਾਈ ਤੋਂ ਬਾਅਦ ਵੈਸੇ ਇਹ ਤੀਹ ਅੱਖ ਤੀਹ ਅੱਖਰੀ ਮੰਨੀ ਜਾਂਦੀ ਹੈ ਸੀ ਸੀਰਫੀ ਨੂੰ। ਅਤੇ ਉਹਦੇ 'ਚ ਫਿਰ ਜਿਹੜੇ ਅਠਾਈ ਅੱਖਰ ਜਿਹੜੇ ਦੋ ਅੱਖਰ ਰਿਪੀਟ ਹੁੰਦੇ ਆ, ਉਹ ਇਹ ਕਹਿ ਰਿਹਾ ਕਿਹੜੇ ਦੋ ਅੱਖਰ ਰਿਪੀਟ ਹੁੰਦੇ ਨੇ ਜਦੋਂ ਸੀਰਫੀ ਲਿਖਦੇ ਆ, ਤਾਂ ਉਹ ਹੈਗੇ ਆ ਲਾਮ ਅਤੇ ਅਲਫ। ਸੋ ਵਧਾਂਗੇ ਅਗਲੇ ਪ੍ਰਸ਼ਨ ਵੱਲ। ਸ਼ੀਰਫੀ ਦਾ ਪ੍ਰਸ਼ਨ ਵੀ ਪਹਿਲਾਂ ਆ ਚੁੱਕਿਆ ਵਾ ਮਾਸਟਰ ਕੈਡਰ ਵਿੱਚ। ਜਨੇਊ ਦੀ ਰਸਮ ਦਾ ਜ਼ਿਕਰ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਕਿਸ ਰਚਨਾ ਵਿੱਚ ਕੀਤਾ ਹੈ? ਆਸਾ ਦੀ ਵਾਰ ਵਿੱਚ, ਮਾਝ ਦੀ ਵਾਰ ਵਿੱਚ, ਜਪਜੀ ਸਾਹਿਬ ਵਿੱਚ, ਸਿੱਧ ਗੋਸ਼ਟੀ ਵਿੱਚ। ਇਹ ਜੋ ਜਿਹੜੇ ਬੱਚੇ ਨੇ ਪਹਿਲੀ ਆਪਸ਼ਨ ਚੂਜ਼ ਕੀਤੀ ਉਹ ਬਿਲਕੁਲ ਸਹੀ ਹੈ।
ਤਾਜ ਮਹਿਲ ਕਵਿਤਾ ਕਿਸ ਦੀ ਹੈ? ਆਪਸ਼ਨ ਹੈ ਸਾਹਿਰ ਲੁਧਿਆਣਵੀ, ਮੋਹਨ ਸਿੰਘ, ਦੋਨਾਂ ਦੀਆਂ ਕਿਸੇ ਦੀ ਨਹੀਂ। ਇਹਦੇ ਵਿੱਚ ਦੋਨਾਂ ਦੀ ਬਿਲਕੁਲ ਸਹੀ ਹੈ, ਇਹਨਾਂ ਦੀ ਵੀ ਤਾਜ ਮਹਿਲ ਕਵਿਤਾ ਤੇ ਮੋਹਨ ਸਿੰਘ ਦੀ ਵੀ ਤਾਜ ਮਹਿਲ ਕਵਿਤਾ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਉੱਨੀ ਸੌ ਚੌਂਹਠ ਵਿੱਚ ਕਿਸ ਨੂੰ ਪੰਜਾਬੀ ਰਾਜ ਕਵੀ ਘੋਸ਼ਿਤ ਕੀਤਾ ਹੈ? ਰਾਜ ਕਵੀ, ਰਾਜ ਕਵੀ, ਵੈਸੇ ਕਵਿਤਰੀਆਂ ਹੀ ਨੇ ਸਾਰੀਆਂ, ਅੰਮ੍ਰਿਤਾ ਪ੍ਰੀਤਮ, ਅਜੀਤ ਕੌਰ, ਦਲੀਪ ਕੌਰ ਟਿਵਾਣਾ ਤੇ ਪ੍ਰਭਜੀਤ ਕੌਰ, ਪ੍ਰਭਜੋਤ ਕੌਰ। ਇਹਦੇ ਵਿੱਚ ਜਿਹੜੀ ਚੌਥੀ ਆਪਸ਼ਨ ਆ ਉਹ ਬਿਲਕੁਲ ਸਹੀ ਹੈ। ਪ੍ਰਭਜੋਤ ਕੌਰ ਨੂੰ ਉੱਨੀ ਸੌ ਚੌਂਹਠ ਵਿੱਚ ਉੱਨੀ ਸੌ ਚੌਂਹਠ ਵਿੱਚ ਪੰਜਾਬ ਦਾ ਰਾਜ ਕਵੀ ਘੋਸ਼ਿਤ ਕੀਤਾ ਸੀ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਕਿਸ ਨੇ ਕਿਹਾ ਕਿ ਬਾਬਾ ਫਰੀਦ ਤੋਂ ਬਾਅਦ ਕੋਈ ਤਿੰਨ ਸਦੀਆਂ ਦੀ ਚੁੱਪ ਦੇ ਖਲਾਅ ਤੋਂ ਬਾਅਦ ਸ਼ਾਹ ਹੁਸੈਨ ਦਾ ਨਾਮ ਸਾਹਮਣੇ ਆਉਂਦਾ ਹੈ? ਆਪਸ਼ਨ ਨੇ ਗੁਰਦੇਵ ਸਿੰਘ, ਕੁਲਵੰਤ ਸਿੰਘ, ਹਰਕੀਰਤ ਸਿੰਘ ਤੇ ਬ੍ਰਹਮ ਜਗਦੀਸ਼। ਇਹਦੀ ਜਿਹੜੀ ਪਹਿਲੀ ਆਪਸ਼ਨ ਆ ਗੁਰਦੇਵ ਸਿੰਘ, ਉਹ ਬਿਲਕੁਲ ਸਹੀ ਹੈ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਕਿਸ ਨੇ ਕਿਹਾ ਬਾਬਾ ਫਰੀਦ ਜੀ ਦੀ ਬਾਣੀ ਵਿੱਚ ਭੈ ਮਿਸ਼ਰਤ ਪ੍ਰੇਮ ਹੈ? ਆਪਸ਼ਨ ਹੈ ਹਰਭਜਨ ਸਿੰਘ, ਬਾਬਾ ਬੁੱਧ ਸਿੰਘ, ਸੁਰਿੰਦਰ ਸਿੰਘ ਬੰਜਾਰਾ ਬੇਦੀ, ਤੇਜਾ ਸਿੰਘ। ਇਹ 'ਚ ਜਿਹੜੀ ਸਹੀ ਆਪਸ਼ਨ ਹੈ ਉਹ ਹੈ ਹਰਭਜਨ ਸਿੰਘ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਹੇਠ ਲਿਖਿਆਂ ਵਿੱਚ ਕਿਸ ਨੂੰ ਸ਼ਰਈ ਸੂਫੀ ਕਿਹਾ ਜਾਂਦਾ ਹੈ? ਸ਼ਰਈ ਸੂਫੀ ਮਤਲਬ ਜੋ ਸ਼ਰੀਅਤ ਨੂੰ ਮੰਨਦੇ ਆ। ਬਾਬਾ ਫਰੀਦ ਜੀ, ਸ਼ਾਹ ਹੁਸੈਨ, ਬੁੱਲੇ ਸ਼ਾਹ ਜਾਂ ਫਰਦ ਫਕੀਰ। ਇਹ ਜਿਹੜੀ ਪਹਿਲੀ ਆਪਸ਼ਨ ਆ ਬਿਲਕੁਲ ਸਹੀ ਹੈ। ਬਾਬਾ ਫਰੀਦ ਜੀ ਨੂੰ ਸ਼ਰਈ ਸੂਫੀ ਕਿਹਾ ਜਾਂਦਾ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਇੱਕੋ ਇੱਕ ਸੂਫੀ ਕਵੀ ਜਿਸ ਦੇ ਰਚਨਾ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਮੈਨੂੰ ਨਹੀਂ ਲੱਗਦਾ ਇਹ ਵਿੱਚ ਆਪਸ਼ਨ ਦੇਣ ਦੀ ਤੁਹਾਨੂੰ ਜ਼ਰੂਰਤ ਹੈ, ਚਲੋ ਫਿਰ ਵੀ ਆਪਸ਼ਨ ਹੈ ਸ਼ਾਹ ਹੁਸੈਨ, ਬਾਬਾ ਫਰੀਦ ਜੀ, ਸੁਲਤਾਨ ਬਾਹੂ, ਨਿਜ਼ਾਮੂਦੀਨ ਔਲੀਆ। ਇਹਦੇ ਵਿੱਚ ਜਿਹੜੀ ਦੂਜੀ ਆਪਸ਼ਨ ਆ ਬਾਬਾ ਫਰੀਦ ਜੀ ਬਿਲਕੁਲ ਸਹੀ ਹੈ। ਬਾਬਾ ਫਰੀਦ ਜੀ ਇੱਕੋ ਇੱਕ ਸੂਫੀ ਕਵੀ ਸੀ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਸੀ ਤੇ ਬਾਣੀ ਦਾ ਕੇਂਦਰ ਬਿੰਦੂ ਹੈ ਰੱਬ, ਸ਼ਰੀਅਤ, ਕੁਦਰਤ ਜਾਂ ਬੰਦੇ ਦੀ ਮੌਤ। ਇਹ 'ਚ ਜਿਹੜੀ ਚੌਥੀ ਆਪਸ਼ਨ ਹੈ ਬਿਲਕੁਲ ਸਹੀ ਆ। ਹਰਭਜਨ ਸਿੰਘ ਜੀ ਨੇ ਕਾਫੀ ਇਹ ਕਿਹਾ ਸੀ ਕਿ ਜਿਵੇਂ ਆਪਾਂ ਜੋ ਫਰੀਦ ਜੀ ਦੀ ਬਾਣੀ ਹੈ ਉਹਦੇ 'ਚ ਨਾਸ਼ਮਾਨਤਾ, ਮਤਲਬ ਬੰਦੇ ਦੀ ਮੌਤ ਜਾਂ ਜੀਵਨ ਖਤਮ ਹੋਣ ਬਾਰੇ ਬਹੁਤ ਜ਼ਿਆਦਾ ਇਹਦੇ ਉੱਤੇ ਜ਼ੋਰ ਦਿੱਤਾ ਗਿਆ ਹੋਇਆ ਵਾ। ਮਤਲਬ ਇਹ ਨਹੀਂ, ਹੋਰ ਵੀ ਚੀਜ਼ਾਂ ਉੱਤੇ ਜ਼ਿਆਦਾ ਜ਼ੋਰ ਦਿੱਤਾ ਹੋਇਆ, ਜਿਵੇਂ ਪ੍ਰਭੂ ਭਗਤੀ ਜਾਂ ਰੱਬ ਨੂੰ ਪਾਉਣ ਲਈ ਹੈ ਨਾ ਕਈ ਗੱਲਾਂ ਕੀਤੀਆਂ ਹੋਈਆਂ ਨੇ, ਪਰ ਉਹਨਾਂ ਨੇ ਸਭ ਤੋਂ ਜ਼ਿਆਦਾ ਇਹ ਇੱਕ ਉਹਨਾਂ ਨੇ ਜਿਵੇਂ ਪਿੱਛੇ ਹੀ ਦੇਖਿਆ ਸੀ ਕਿ ਉਹਨਾਂ ਦਾ ਭੈ ਮਿਸ਼ਰਿਤ ਪ੍ਰੇਮ ਆ ਨਾ, ਉਹਨਾਂ ਨੇ ਇਹ ਕਿਹਾ ਸੀਗਾ ਕਿ ਥੋੜ੍ਹਾ ਭੈ, ਬੰਦੇ ਦੀ ਮੌਤ, ਇਹ ਚੀਜ਼ਾਂ ਉਹਨਾਂ ਦੀ ਬਾਣੀ ਵਿੱਚ ਜ਼ਿਆਦਾ ਦੇਖਣ ਨੂੰ ਮਿਲਦੀਆਂ ਨੇ।
ਸੋ ਵਧਾਂਗੇ ਪ੍ਰਸ਼ਨ ਵੱਲ। ਕਲਾ ਸਮਾਜ ਲਈ ਕਿਸ ਦਾ ਨਾਅਰਾ ਹੈ? ਇਹ 'ਚ ਆਪਸ਼ਨ ਨੇ ਪ੍ਰਗਤੀਵਾਦੀਆਂ ਦਾ, ਯਥਾਰਥਵਾਦੀਆਂ, ਰਹੱਸਵਾਦੀਆਂ ਦਾ, ਜੁਝਾਰਵਾਦੀਆਂ ਦਾ। ਸੋ ਇਹਦੇ ਵਿੱਚ ਜੋ ਪਹਿਲੀ ਆਪਸ਼ਨ ਹੈ ਪ੍ਰਗਤੀਵਾਦੀਆਂ, ਬਿਲਕੁਲ ਸਹੀ ਹੈ। ਉਹਨਾਂ ਦਾ ਨਾਅਰਾ ਸੀ ਕਲਾ ਸਮਾਜ ਲਈ ਹੈ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਉਮੀਦ ਕਰਦਾ ਤੁਹਾਨੂੰ ਅੱਜ ਦੇ ਪ੍ਰਸ਼ਨ ਪਸੰਦ ਆਏ ਹੋਣਗੇ, ਵਧੀਆ ਲੱਗੇ ਹੋਣਗੇ। ਸੋ ਪੱਚੀਵਾਂ ਪ੍ਰਸ਼ਨ ਹੈ, ਪੰਜਾਬੀ ਦਾ ਪਹਿਲਾ ਮੌਲਿਕ ਨਾਵਲ ਕਿਹੜਾ ਹੈ? ਸੁੰਦਰੀ, ਰਾਜਾ ਲਖਦਾਤਾ, ਜੋਤਿਰੋਦੈ, ਵਿਜੇ ਸਿੰਘ। ਇਹਦੀ ਆਪਸ਼ਨ ਜੋ ਪਹਿਲੀ ਹੈ ਬਿਲਕੁਲ ਸਹੀ ਹੈ। ਪੰਜਾਬੀ ਦਾ ਪਹਿਲਾ ਮੌਲਿਕ ਨਾਵਲ ਸੀ ਉਹ ਸੁੰਦਰੀ ਸੀ। ਭਾਈ ਵੀਰ ਸਿੰਘ ਨੇ ਸਭ ਤੋਂ ਪਹਿਲਾਂ ਗੀਤ ਕਿਹੜਾ ਲਿਖਿਆ? ਆਜਾ ਕਲਗੀਆਂ ਵਾਲਾ, ਬਿਨਫਸਾ ਦਾ ਫੁੱਲ, ਜਵਾਲਾਮੁਖੀ, ਜੁਗਨੂ ਦੀਵਾ ਅਤੇ ਦਰਿਆ। ਦੇਖੋ, ਜੋ ਨੀਚੇ ਵਾਲੀਆਂ ਦੋ ਆਪਸ਼ਨ ਹੈ ਉਹ ਤਾਂ ਬਿਲਕੁਲ ਹੀ ਗਲਤ ਨੇ, ਠੀਕ ਹੈ। ਉਹ ਇਹਨਾਂ ਦਾ ਕਾ ਇਹਨਾਂ ਦੀ ਕਵਿਤਾ ਅਤੇ ਇਹ ਬਿਲਕੁਲ ਸਹੀ ਹੈ। ਆਜਾ ਕਲਗੀਆਂ ਵਾਲਾ ਭਾਈ ਵੀਰ ਸਿੰਘ ਨੇ ਸਭ ਤੋਂ ਪਹਿਲਾਂ ਗੀਤ ਲਿਖਿਆ ਸੀ। ਵਧਾਂਗੇ ਪ੍ਰਸ਼ਨ ਵੱਲ। ਫੋਕਲੋਰ ਸ਼ਬਦ ਦੀ ਵਰਤੋਂ ਸਭ ਤੋਂ ਪਹਿਲਾਂ ਕਿਸਨੇ ਕੀਤੀ? ਫੋਕਲੋਰ ਦੀ ਵਰਤੋਂ ਸਭ ਤੋਂ ਪਹਿਲਾਂ ਆਪਸ਼ਨ ਹੈ ਬਾਬਾ ਬੁੱਧ ਸਿੰਘ, ਸੁਰਿੰਦਰ ਸਿੰਘ ਬੰਜਾਰਾ ਬੇਦੀ, ਜੀ ਵੀ ਟਾਇਲਰ ਅਤੇ ਤੇਜਾ ਸਿੰਘ। ਇਹ ਜਿਹੜੀ ਪਹਿਲੀ ਆਪਸ਼ਨ ਹੈ ਬਾਬਾ ਬੁੱਧ ਸਿੰਘ ਬਿਲਕੁਲ ਸਹੀ ਹੈ। ਬਾਬਾ ਬੁੱਧ ਸਿੰਘ ਨੇ ਫੋਕਲੋਰ ਸ਼ਬਦ ਦੀ ਵਰਤੋਂ ਸਭ ਤੋਂ ਪਹਿਲਾਂ ਕੀਤੀ। ਇਹ ਪ੍ਰਸ਼ਨ ਦੇਖਣ ਨੂੰ ਬੇਸਿਕ ਲੱਗਦੇ ਨੇ, ਕਈ ਵਾਰੀ ਆਪਾਂ ਉਲਝ ਕੇ ਪੇਪਰ ਵਿੱਚ ਇਹੀ ਬੇਸਿਕ ਪ੍ਰਸ਼ਨ ਗਲਤ ਕਰ ਸਕਦੇ ਹਾਂ। ਅਤੇ ਇੱਕ ਗੱਲ ਹਮੇਸ਼ਾ ਯਾਦ ਰੱਖਣਾ, ਜਦੋਂ ਵੀ ਕੋਈ ਤੁਸੀਂ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਪੇਪਰ ਅਟੈਂਪਟ ਕਰ ਰਹੇ ਹੋ, ਬਹੁਤ ਧਿਆਨ ਨਾਲ ਕਰਿਆ ਕਰੋ, ਕਿਉਂਕਿ ਇੱਕ ਨੰਬਰ ਦੇ ਨਾਲ ਬੰਦਾ ਬਹੁਤ ਜ਼ਿਆਦਾ ਪਿੱਛੇ ਚਲਾ ਜਾਂਦਾ ਵਾ। ਅਤੇ ਫਿਰ ਉਸ ਤੋਂ ਬਾਅਦ ਕਦੋਂ ਪੋਸਟਾਂ ਆਉਂਦੀਆਂ ਨੇ ਅਤੇ ਕਦੋਂ ਐਗਜ਼ਾਮ ਆਉਣਾ, ਫਿਰ ਉਹੀ ਭੱਜ ਨੱਠ ਸ਼ੁਰੂ ਹੋ ਜਾਂਦੀ ਹੈ। ਸੋ ਇੱਕ ਇੱਕ ਪ੍ਰਸ਼ਨ ਕੀਮਤੀ ਹੁੰਦਾ। ਜਿਹੜੇ ਆਸਾਨ ਪ੍ਰਸ਼ਨ ਨੇ ਉਹਨਾਂ ਨੂੰ ਵੀ ਵਾਰ-ਵਾਰ ਨਿਗਾਹ ਮਾਰਿਆ ਕਰੋ। ਕਈ ਵਾਰੀ ਆਪਾਂ ਇੰਨੇ ਜ਼ਿਆਦਾ ਓਵਰ ਕੋਨਫੀਡੈਂਸ ਹੋ ਜਾਂਦੇ ਹਾਂ ਤਾਂ ਉੱਥੇ ਸੇਮ ਕਈ ਵਾਰੀ ਮਿਲਦੀਆਂ ਜੁਲਦੀਆਂ ਸਾਡੇ ਦਿਮਾਗ ਵਿੱਚ ਕਈ ਆਪਸ਼ਨਾਂ ਦੋ ਮਿਲਦੀਆਂ ਜੁਲਦੀਆਂ ਹੋ ਜਾਂਦੀਆਂ ਨੇ ਅਤੇ ਆਪਾਂ ਨੂੰ ਇਹ ਲੱਗਦਾ ਕਿ ਇਹੀ ਸਹੀ ਆ, ਅਤੇ ਉੱਥੇ ਸਹੀ ਆਉਂਦੇ ਨੂੰ ਵੀ ਅਸੀਂ ਗਲਤ ਕਰ ਆਉਂਦੇ ਹਾਂ। ਸੋ ਹਮੇਸ਼ਾ ਆਸਾਨ ਪ੍ਰਸ਼ਨ ਵੀ ਜਾਂ ਔਖੇ ਪ੍ਰਸ਼ਨ ਵੀ ਸਾਰਿਆਂ ਨੂੰ ਸੀਰੀਅਸਲੀ ਲਿਆ ਕਰੋ, ਕਿਉਂਕਿ ਪਤਾ ਨਹੀਂ ਹੁੰਦਾ ਕਿ ਉੱਥੇ ਆਪਣੇ ਤੋਂ ਕੀ ਗਲਤੀ ਹੋ ਜਾਵੇ। ਸੋ ਇੰਨੇ ਜ਼ਿਆਦਾ ਤੁਸੀਂ ਉਹਨੂੰ ਤਰੀਕੇ ਨਾਲ ਯਾਦ ਕਰੋ, ਤਰੀਕੇ ਨਾਲ ਸਮਝੋ, ਸੋ ਤੁਹਾਨੂੰ ਦਿੱਕਤ ਨਾ ਹੋਵੇ ਉੱਥੇ ਐਗਜ਼ਾਮ ਐਗਜ਼ਾਮ ਟਾਈਮ ਤੁਹਾਨੂੰ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਗੁਰਦਿਆਲ ਸਿੰਘ ਦਾ ਪਹਿਲਾ ਨਾਵਲ? ਮੜੀ ਦਾ ਦੀਵਾ, ਅੱਧ ਚੰਨ ਦੀ ਰਾਤ, ਅੰਨ੍ਹੇ ਘੋੜੇ ਦਾ ਦਾਨ ਜਾਂ ਪਰਸਾ। ਥੋੜ੍ਹੀ ਬਹੁਤ ਸਪੈਲਿੰਗ ਮਿਸਟੇਕ ਹੋ ਜਾਂਦੀ ਹੈ, ਕਿਉਂਕਿ ਨਾ ਮੈਂ ਖੁਦ ਹੀ ਟਾਈਪ ਕਰਦਾ ਹੁੰਦਾ ਕਈ ਵਾਰੀ ਥੋੜ੍ਹੀ ਜਲਦੀ ਜਲਦੀ ਵਿੱਚ, ਅਤੇ ਜਦੋਂ ਮੈਂ ਡਿਊਟੀ ਟਾਈਮ ਹੀ ਕਈ ਵਾਰ ਬਣਾ ਲੈਂਦਾ ਇਹ ਲੈਕਚਰ, ਜਦੋਂ ਥੋੜ੍ਹਾ ਜਿਹਾ ਫਰੀ ਹੁੰਦਾ ਵਾ, ਤੋ ਥੋੜ੍ਹਾ ਜਿਹਾ ਕੋਆਪਰੇਟ ਕਰਿਓ। ਇਹ ਜਿਹੜੇ ਪਹਿਲੀ ਆਪਸ਼ਨ ਆ ਮੜੀ ਦਾ ਦੀਵਾ ਬਿਲਕੁਲ ਸਹੀ ਹੈ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਤੇਜਾ ਸਿੰਘ ਦਾ ਪਹਿਲਾ ਨਿਬੰਧ ਸੰਗ੍ਰਹਿ ਹੈ?
ਨਵੀਆਂ ਸੋਚਾਂ, ਵਿਹਲੀਆਂ ਗੱਲਾਂ, ਸਾਊ ਪੁਣਾ, ਗੰਗਾ ਦਿਨ। ਇਹਦੇ 'ਚ ਜਿਹੜੀਆਂ ਇਹ ਤਿੰਨ ਆਪਸ਼ਨ ਨੇ, ਇਹ ਤਾਂ ਗਲਤ ਨੇ। ਪਹਿਲੀ ਆਪਸ਼ਨ ਬਿਲਕੁਲ ਸਹੀ ਹੈ, ਨਵੀਆਂ ਸੋਚਾਂ ਤੇਜਾ ਸਿੰਘ ਦਾ ਪਹਿਲਾ ਨਿਬੰਧ ਸੰਗ੍ਰਹਿ ਸੀ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਕੁਲਵੰਤ ਸਿੰਘ ਵਿਰਕ ਕਿਹੜੀ ਕਹਾਣੀ ਦੇ ਬਾਅਦ ਅੰਤਰਰਾਸ਼ਟਰੀ ਕਹਾਣੀਆਂ ਕਹਾਣੀਕਾਰਾਂ ਦੀ ਸ਼੍ਰੇਣੀ ਵਿੱਚ ਆ ਗਿਆ? ਦੁੱਧ ਦਾ ਛੱਪੜ, ਤੂੜੀ ਦੀ ਪੰਡ, ਦੂਆ ਦਸੀ, ਧਰਤੀ ਹੇਠਲਾ ਬਲਦ। ਸੋ ਇਹ 'ਚ ਜਿਹੜੀ ਚੌਥੀ ਆਪਸ਼ਨ ਆ ਬਿਲਕੁਲ ਸਹੀ ਆ। ਇੱਕ ਕਹਾਣੀ ਉਹਨਾਂ ਦੀ ਸੀ ਧਰਤੀ ਹੇਠਲਾ ਬਲਦ। ਉਨ ਇਹ ਕਹਾਣੀ ਤੋਂ ਬਾਅਦ ਹੀ ਉਹ ਅੰਤਰਰਾਸ਼ਟਰੀ ਕਹਾਣੀਕਾਰਾਂ ਦੀ ਸ਼੍ਰੇਣੀ ਵਿੱਚ ਆ ਗਏ ਸਨ। ਸੋ ਇਹ ਸੀ ਅੱਜ ਦਾ ਲੈਕਚਰ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਹੋਰ ਵਧੀਆ ਪ੍ਰਸ਼ਨ ਲੈ ਕੇ ਜਲਦ ਹਾਜ਼ਰ ਹੋਵਾਂਗੇ ਅਤੇ ਸਾਡੇ ਸ਼ਾਰਟ ਅਤੇ ਜਿਹੜੀਆਂ ਪੁਰਾਣੀਆਂ ਵੀਡੀਓ ਜ਼ਰੂਰ ਦੇਖਦੇ ਰਹੋ ਜਿਨ੍ਹਾਂ ਨੇ ਨਹੀਂ ਦੇਖੀਆਂ। ਧੰਨਵਾਦ।